ਸੈਂਟਰ ਸਰਕਾਰ ਦੀ ਕਿਸੇ ਫੋਰਸ ਨੂੰ ਡੱਲੇਵਾਲ ਸਾਹਿਬ ਦੇ ਸਾਹਮਣੇ ਖੰਘਣ ਨਹੀਂ ਦੇਵਾਂਗੇ। ਜੇ ਚੱਕ ਕੇ ਹਸਪਤਾਲ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਵੀ ਕਰਨਗੇ, ਸਾਡੀਆਂ ਲਾਸ਼ਾਂ ਉੱਤੇ ਟੱਪ ਕੇ ਫੇਰ ਜਾਣਗੇ ਡੱਲੇਵਾਲ ਸਾਹਿਬ ਕੋਲੇ। ਅਸੀਂ ਮਰ ਗਏ, ਸਾਡੇ ਗੋਲੀਆਂ ਮਾਰਤੀਆਂ, ਉਦੋਂ ਬਾਅਦ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦੇ ਆ। ਨਹੀਂ, ਮੇਰੇ ਜਵਾਨ ਉੱਥੇ ਪੂਰੇ ਡਟੇ ਹੋਏ ਆ, ਆਪਦੀਆਂ ਅਸਲਾ, ਆਪਦਾ ਅੰਦਰੂਨੀ ਹਥਿਆਰ ਲੈ ਕੇ ਆਪਦੇ ਉੱਥੇ ਡਟੇ ਹੋਏ ਆ, ਉਹ ਡਟੇ ਰਹਿਣਗੇ ਜਿੰਨਾ ਤੱਕ ਇਹ ਕਿਸਾਨੀ ਮੋਰਚਾ ਫਤਿਹ ਨਹੀਂ ਹੋ ਜਾਂਦਾ। ਮੋਦੀ ਆਪਦੇ ਗੋਡੇ ਨਹੀਂ ਟੇਕ ਦਿੰਦਾ ਗਾ। ਔਰ ਇਸ ਭੰਡ ਸਰਕਾਰ ਨੇ ਸਾਡੇ ਸਾਬਕਾ ਫੌਜੀਆਂ ਨੂੰ ਪਾਸੇ ਕਰਕੇ ਕਿਸਾਨਾਂ ਦੀ, ਗਰੀਬਾਂ ਦੀ, ਹਰ ਵਰਗ ਦੀ ਲੁੱਟ ਕਰ ਰਹੀ ਹੈ। ਔਰ ਇਹਨਾਂ ਦੀ ਕਿੱਥੇ ਗਈ ਆ ਬੀਬੀ ਸਾਡੀ ਭੈਣ, ਉਹ ਕਿੱਥੇ ਗਈ ਜਿਹੜੀਆਂ ਚੁਟਕੀਆਂ ਮਾਰ ਮਾਰ ਕੇ ਕਹਿੰਦੀ ਸੀਗੀ ਵੀ ਮੈਂ ਅ, ਪੰਜ ਦਿਨਾਂ ਦੇ ਅੰਦਰ ਅੰਦਰ ਹੀ ਤੁਹਾਨੂੰ ਐਮਐਸਪੀ ਦੇ ਦਿਆਂਗੇ? ਜਿਹੜੇ ਬੰਦੇ ਨੇ ਅ, ਬਿੱਲੀ ਵਾਂਗੂ ਸੱਤ ਘਰ ਬਦਲਤੇ, ਉਹਦੇ ਤੋਂ ਤੁਸੀਂ ਕੀ ਕੀ ਆਸ ਰੱਖਦੇ ਆ? ਪਹਿਲਾਂ ਉਹ ਇਮਾਨਦਾਰ ਨਾਲ ਰਿਹਾ, ਫਿਰ ਉਹ ਕਾਂਗਰਸ ਨਾਲ ਆ ਗਿਆ, ਫਿਰ ਇੱਕ ਹੋਰ ਨਾਲ ਵੜ ਗਿਆ ਸੀਗਾ, ਤੇ ਹੁਣ ਉਹ ਆਮ ਭੰਡਾਂ ਦੀ ਸਰਕਾਰ ਜਾ ਕੇ ਮਿਲ ਗਿਆ। ਉਹ ਗੱਲ ਕਰੇ ਕਰੇ ਸੀ, ਕਿਹੜੀ ਕਿਸਾਨੀ ਕੀਤੀ ਆ ਉਹਨੇ? ਖੁੱਡੀਆਂ ਵਾਲੇ ਕਿਹੜੀ ਕਿਸਾਨੀ ਕੀਤੀ ਆ? ਉਹਦੇ ਬਾਪ ਨੇ, ਹਜੇ ਉਹਦਾ ਬਾਪ ਚੰਗਾ ਸੀ, ਉਹਨੇ ਆਪਦੇ ਬਾਪ ਨੂੰ ਚੰਗਾ ਖਵਾਤਾ। ਅੱਜ ਬੜੀ ਜ਼ਿੰਦਗੀ ਦਾ ਪਹਿਲਾ ਦਿਨ ਹੈ ਅੱਜ, ਜੋ ਅੱਜ ਕਿਸਾਨ ਜਥੇਬੰਦੀਆਂ ਨੂੰ ਬਹੁਤ ਵੱਡਾ ਸਮਰਥਨ ਮਿਲਿਆ। ਇੱਕ ਅੱਜ ਸਾਡਾ ਜਿਹੜਾ ਬੂਟ ਗੰਢਣ ਵਾਲਾ ਮੋਚੀ ਹੈ, ਉਹ ਵੀ ਸਮਰਥਨ ਲੈ ਕੇ ਇੱਥੇ ਆਇਆ, ਤੇ ਉਦੋਂ ਵੱਡੇ ਵੱਡੇ ਟੇਲਰ ਮਾਸਟਰ, ਬਾਰਬਰ, ਵਾਲ ਕੱਟਣ ਵਾਲੇ, ਰੇਹੜੀ ਫੜ੍ਹੀ ਵਾਲੇ, ਤਮਾਮ ਜਿੰਨੀਆਂ ਵੀ ਕੋਈ ਅ, ਕਿਸਾਨ ਦੇ ਕੀ- ਪੈਦਾ ਕੀਤੇ ਹੋਏ ਕਣਕ ਘਿਓ, ਕਣਕ ਚੌਲ ਦਾ ਜੋ ਆਟਾ ਰੋਟੀ ਪਕਾ ਕੇ ਖਾਂਦਾ ਹੈ, ਉਹਨੇ ਅੱਜ ਸਮਰਥਨ ਕੀਤਾ ਹੈ।
ਬਾਜ਼ਾਰ 'ਚ ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਬਾਜ਼ਾਰ?
ਬਹੁਤ ਵਧੀਆ, ਪੂਰਾ ਬਾਜ਼ਾਰ 'ਚ ਗੇੜਾ ਕੱਢ ਕੇ ਆਏ, ਪੂਰਾ ਬਾਜ਼ਾਰ ਬੰਦ ਹੈ। ਬੈਂਕ ਖੁੱਲੇ ਸੀਗੇ, ਜੋ ਮੋਦੀ ਦੇ ਬੈਂਕ ਆ ਉਹ ਖੁੱਲੇ ਸੀਗੇ, ਉਹ ਵੀ ਬੰਦ ਕਰਤੇ ਉਹਨਾਂ ਨੇ। ਬਹੁਤ ਵੱਡਾ ਸਮਰਥਨ ਮਿਲਿਆ ਹੈ।
ਦੁਕਾਨਦਾਰਾਂ ਵੱਲੋਂ ਆ ਕੇ ਧਰਨੇ ਦੇ ਵਿੱਚ ਸਮਰਥਨ?
ਦੁਕਾਨਦਾਰਾਂ ਕੀ, ਦੁਕਾਨਦਾਰ, ਆੜ੍ਹਤੀਆ, ਆਪਣੇ ਡਿਪੂ ਹੋਲਡਰ, ਮੈਂ ਦੱਸ ਕਰਕੇ ਬੂਟ ਬੂਟ ਗੰਢਣ ਵਾਲਾ ਮੋਚੀ ਦੀ ਯੂਨੀਅਨ ਹੈ, ਰਸ਼ਕਾ ਯੂਨੀਅਨ ਹੈ, ਟੈਂਪੂ ਯੂਨੀਅਨ ਹੈ, ਮੈਂ ਕਿੰਨੀਆਂ ਕੁ ਯੂਨੀਅਨ ਦੇ ਨਾਂ ਲਵਾਂ? ਮੈਂ ਕਹਿੰਦਾ ਕਿ ਜਿਹੜਾ ਕਿਸਾਨ ਦਾ ਅੰਨ ਖਾਂਦਾ, ਪੈਦਾ ਕੀਤਾ ਹੋਇਆ ਰੋਟੀ ਖਾਂਦਾ, ਕੋਈ ਵੀ ਕਿਤੇ ਕੰਮ ਕਰ ਰਿਹਾ, ਉਹਨਾਂ ਨੇ ਸਾਰਿਆਂ ਨੇ ਆ ਕੇ ਇੱਥੇ ਸਮਰਥਨ ਦਿੱਤਾ। ਬਹੁਤ ਵੱਡਾ ਸਮਰਥਨ ਮਿਲਿਆ ਅੱਜ ਸਾਨੂੰ।
ਲੋਕਾਂ ਨੂੰ ਕੀ ਅਪੀਲ ਕਰਨੀ ਹੈ?
ਲੋਕਾਂ ਨੂੰ ਇਹੀ ਅਪੀਲ ਕਰਨ ਜਾਂਦੇ ਆ ਕਿ ਸਾਡੇ ਕਿਸਾਨ ਨੇਤਾ ਜਗਜੀਤ ਸਿੰਘ ਜੀ ਡੱਲੇਵਾਲ ਅੱਜ ਪੈਂਤੀ ਦਿਨ ਹੋ ਗਏ ਉਹਨਾਂ ਨੇ ਇੱਕ ਪਾਣੀ, ਉਹਨੂੰ ਚਮਚਾ ਨਾਲ ਪਾਣੀ ਪਿਆਇਆ ਜਾ ਰਿਹਾ ਹੈ। ਸਿਹਤ ਪੱਖੋਂ ਬਹੁਤ ਡਾਊਨ ਹੈ, ਪਰ ਹੌਸਲੇ ਪੱਖੋਂ ਬਹੁਤ ਹੌਸਲਾ ਉਹਨਾਂ ਦੇ ਵਿੱਚ। ਤੇ ਉਹਨਾਂ ਨੂੰ ਅਪੀਲ ਕਰਦੇ ਕਰੋ ਦਰਸ਼ਨ ਕਰਨ ਵਾਸਤੇ ਉੱਥੇ ਘਰ ਘਰ ਦਾ ਬੰਦਾ, ਹਰ ਯੂਨੀਅਨ ਦਾ ਬੰਦਾ ਉੱਥੇ ਆਪਦੀ ਯੂਨੀਅਨ ਲੈ ਕੇ ਪਹੁੰਚੇ, ਕਿਉਂਕਿ ਸਾਡੀ ਤਾਂ ਪਹਿਲੇ ਉੱਥੇ ਸੇਵਾ ਲੱਗੀ ਹੋਈ ਹੈ। ਸਾਡੇ ਸਾਬਕਾ ਸੈਨਿਕਾਂ ਨੇ ਡੱਲੇਵਾਲ ਸਾਹਿਬ ਦੀ ਟਰਾਲੀ ਦਾ ਮੋਰਚਾ ਸੰਭਾਲਿਆ ਹੋਇਆ ਹੈ। ਅਸੀਂ ਲਾਸਟ ਦਮ ਤੱਕ, ਲਾਸਟ ਦਮ ਤੱਕ ਜਿੰਨਾ ਚਿਰ ਸਾਡੇ ਇੱਥੇ ਦਮ ਰਹੂਗਾ, ਓਨੇ ਚਿਰ ਨਾ ਤਾਂ ਸੈਂਟਰ ਸਰਕਾਰ ਨੂੰ ਤੇ ਨਾ ਕਿਸੇ ਪੰਜਾਬ ਸਰਕਾਰ ਨੂੰ ਤੇ ਨਾ ਸੈਂਟਰ ਸਰਕਾਰ ਦੀ ਕਿਸੇ ਫੋਰਸ ਨੂੰ ਡੱਲੇਵਾਲ ਸਾਹਿਬ ਦੇ ਸਾਹਮਣੇ ਖੰਘਣ ਨਹੀਂ ਦੇਵਾਂਗੇ। ਜੇ ਚੱਕ ਕੇ ਹਸਪਤਾਲ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਵੀ ਕਰਨਗੇ, ਸਾਡੀਆਂ ਲਾਸ਼ਾਂ ਉੱਤੇ ਟੱਪ ਕੇ ਫੇਰ ਜਾਣਗੇ ਡੱਲੇਵਾਲ ਸਾਹਿਬ ਕੋਲੇ। ਅਸੀਂ ਮਰ ਗਏ, ਸਾਡੇ ਗੋਲੀਆਂ ਮਾਰਤੀਆਂ, ਉਦੋਂ ਬਾਅਦ ਡੱਲੇਵਾਲ ਸਾਹਿਬ ਨੂੰ ਚੱਕ ਕੇ ਲਿਜਾ ਸਕਦੇ ਆ। ਨਹੀਂ, ਮੇਰੇ ਜਵਾਨ ਉੱਥੇ ਪੂਰੇ ਡਟੇ ਹੋਏ ਆ, ਆਪਦੀਆਂ ਅਸਲਾ, ਆਪਦਾ ਅੰਦਰੂਨੀ ਹਥਿਆਰ ਲੈ ਕੇ ਆਪਦੇ ਉੱਥੇ ਡਟੇ ਹੋਏ ਆ, ਉਹ ਡਟੇ ਰਹਿਣਗੇ ਜਿੰਨਾ ਤੱਕ ਇਹ ਕਿਸਾਨੀ ਮੋਰਚਾ ਫਤਿਹ ਨਹੀਂ ਹੋ ਜਾਂਦਾ।
ਮੋਦੀ ਆਪਦੇ ਗੋਡੇ ਨਹੀਂ ਟੇਕ ਦਿੰਦਾ ਗਾ, ਜੋ ਪਿੱਛੇ ਨੇ ਸਾਡੀਆਂ ਮੰਗਾਂ ਮੰਨੀਆਂ ਸੀ। ਗੁਰੂ ਨਾਨਕ ਜਨਮ ਦਿਨ ਦੇ ਉੱਤੇ ਉਹਨੇ ਆ ਕੇ ਕਿਹਾ ਸੀ ਕਿ ਮੇਥੋਂ ਗਲਤੀ ਹੋ ਗਈ ਹੈ, ਮੈਂ ਕਾਨੂੰਨ ਇਹ ਬਣਾ ਚੁੱਕਿਆ, ਮੈਂ ਕਾਨੂੰਨ ਵਾਪਸ ਲੈਣਾ। ਨਾ ਤਾਂ ਉਹਨੇ ਕਾਨੂੰਨ ਵਾਪਸ ਲਿਆ, ਨਾ ਕੋਈ ਸਾਡੇ ਕਿਸਾਨਾਂ ਨੂੰ ਚਿੱਠੀ ਪੱਤਰ ਦਿੱਤਾ। ਜਿੰਨਾ ਤੱਕ ਸਾਨੂੰ ਲਿਖਤੀ ਰੂਪ ਦੇ ਵਿੱਚ ਰਾਸ਼ਟਰਪਤੀ ਦੇਸ਼ ਦਾ ਸਾਨੂੰ ਲਿਖਤੀ ਰੂਪ ਚ ਕਿਸਾਨ ਨੂੰ ਨਹੀਂ ਦੇਦਾ, ਓਨਾ ਤੱਕ ਅਸੀਂ ਸਾਬਕਾ ਸੈਨਿਕ ਕਿਸਾਨ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਰਵਾਂਗੇ ਤੇ ਡੱਲੇਵਾਲ ਸਾਹਿਬ ਦੀ ਪੂਰੀ ਸਿਕਿਉਰਿਟੀ ਕਰਕੇ ਰੱਖਾਂਗੇ। ਉਹਨੂੰ ਚਾਰ ਫਿਰ ਉਹਦਾ ਇੰਡਰ ਵੀ ਅਸੀਂ ਡਿਊਟੀ ਲਾਈ ਹੋਈ ਹੈ ਤੇ ਮੋਰਚੇ ਦੇ ਆਊਟਰ ਵੀ ਅਸੀਂ ਡਿਊਟੀ ਲਾਈ ਹੋਈ ਹੈ। ਕੋਈ ਭੁੱਲ ਜੇ ਸਰਕਾਰ ਕਿਤੇ ਗਲਤੀ ਨਾ ਕਰ ਲੇ, ਕਿਤੇ ਡੱਲੇਵਾਲ ਸਾਹਿਬ ਨੂੰ ਚੱਕਣ ਵਾਸਤੇ ਨਾ ਆ ਜੇ, ਇਹ ਉੱਥੇ ਖੂਨ ਖਰਾਬਾ ਇਹੋ ਜਿਹਾ ਹੋਊਗਾ। ਸਾਡੀ ਜ਼ਿੰਦਗੀ ਬੌਂਡਸ ਦੀ ਹੈ। ਅਸੀਂ ਸ੍ਰੀਲੰਕਾ ਦੇ ਵਿੱਚ ਨਹੀਂ ਮਰੇ, ਅਸੀਂ ਚਾਈਨਾ ਦੇ ਬਾਰਡਰਾਂ ਤੇ ਨਹੀਂ ਮਰੇ, ਅਸੀਂ ਪਾਕਿਸਤਾਨ ਦੇ ਬਾਰਡਰਾਂ ਤੇ ਨਹੀਂ ਮਰੇ, ਤੇ ਅਸੀਂ ਨੂੰ ਮਰਦੇ ਖਨੌਰੀ ਦੇ ਬਾਰਡਰ ਤੇ ਵੀ ਨਹੀਂ ਗਏ। ਉੱਥੋਂ ਅਸੀਂ ਡੱਲੇਵਾਲ ਸਾਹਿਬ ਤੇ ਨਹੀਂ ਅੱਖ ਭਰ ਕੇ ਨਹੀਂ ਚੱਕਣ ਦੇਵਾਂਗੇ। ਸੈਂਟਰ ਸਰਕਾਰ ਦੀਆਂ ਫੋਰਸਾਂ ਨੂੰ ਮਰ ਸਕਦੇ ਆ, ਪਰ ਚੱਕਣ ਨਹੀਂ ਦੇਵਾਂਗੇ ਉੱਥੋਂ ਅਸੀਂ।
ਅੱਜ ਪੰਜਾਬ ਤੇ ਬੰਦ ਦਾ ਅਸਰ ਤਾਂ ਬਹੁਤ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ, ਕੀ ਸੈਂਟਰ ਤੇ ਅਸਰ ਹੋ ਸਕਦਾ ਇਸ ਚੀਜ਼ ਦਾ ਜਿਹੜਾ ਅੱਜ ਹੁੰਗਾਰਾ ਮਿਲ ਰਿਹਾ?
ਸੈਂਟਰ ਦਾ ਇਹ ਅਸਰ ਹੋਇਆ ਹੋਇਆ ਬਾਈ ਜੀ। ਤੁਹਾਡਾ ਜਿਹੜਾ ਮੀਡੀਆ ਵਿਕਿਆ ਹੋਇਆ ਮੀਡੀਆ, ਜਿਹੜਾ ਸਾਡਾ ਰਾਜ ਰਾਜ ਸਭਾ ਦਾ ਮੈਂਬਰ ਇੱਕ ਖੋਤੀ ਦਾੜੀ ਆ ਜਾਂ ਸਾਰੇ ਚੈਨਲ ਉਹਦੇ ਆ, ਪੰਜੇ ਛੇ ਚੈਨਲ, ਅਠਾਰਾਂ ਨਿਊਜ਼, ਏਟੀ ਨਿਊਜ਼, ਸਾਰੇ ਸਾਰੇ ਚੈਨਲ ਉਹਦੇ ਆ। ਉਹਨੇ ਚੈਨਲਾਂ ਨੂੰ ਕੰਟਰੋਲ 'ਚ ਕਰਕੇ ਰੱਖਿਆ ਹੋਇਆ ਹੈ। ਸਾਡਾ ਨਿਤੀਸ਼ ਕੁਮਾਰ ਜੀ ਬਿਹਾਰ ਦਾ ਮੁੱਖ ਮੰਤਰੀ, ਉਹ ਬੜੇ ਤਰੀਕੇ ਨਾਲ ਭੱਜਿਆ ਨੱਠਿਆ ਫਿਰਦਾ ਹੈ। ਜਿਹੜੀ ਉਹਦੇ ਨਾਲ ਮੋਦੀ ਨੇ ਕੀਤੀ ਹੈ, ਹੁਣ ਜਿਹੜੇ ਉਹਦੇ ਮੰਤਰੀਆਂ ਨੂੰ ਜਾਂ ਕਿਸੇ ਹੋਰਾਂ ਨੂੰ ਇਹ ਆਪਦੇ ਨੂੰ ਖਿੱਚਣ ਦੀ ਕੋਸ਼ਿਸ਼ ਕਰ ਰਿਹਾ, ਉਹ ਵੀ ਆਪਦਾ ਸਮਰਥਨ ਲੈਣ ਵਾਸਤੇ ਵਾਪਸ ਹੋਇਆ ਹੋਇਆ। ਸਾਡਾ ਨਾਡੂ ਜੀ, ਨਾਡੂ ਵੀ ਚਾਹ ਦੀਆਂ ਘੁੱਟਾਂ ਥੋੜੀਆਂ ਘੁੱਟ-ਘੁੱਟ ਕੇ ਲੰਘਾ ਰਿਹਾ। ਉਹਨਾਂ ਨੇ ਵੀ ਮੁਸਲਮਾਨਾਂ ਦੀਆਂ ਸਕੀਮਾਂ ਵਾਸਤੇ ਮੰਗ ਕੀਤੀ ਸੀ, ਉਹਨਾਂ ਨੂੰ ਵੀ ਅੱਖਾਂ ਵਿਖਾ ਰਿਹਾ, ਉਹ ਵੀ ਆਪਦਾ ਸਮਰਥਨ ਲੈਣ ਵਾਸਤੇ ਵਾਪਸ ਹੋਇਆ। ਮੈਨੂੰ ਤੁਸੀਂ ਖਿਆਲ ਕਰੋ, ਅੜਤਾਲੀ ਘੰਟਿਆਂ ਤੋਂ ਜਾਂ ਇੱਕ ਸੌ ਤੀਹ ਘੰਟਿਆਂ ਦੇ ਅੰਦਰ ਅੰਦਰ ਜੇ ਸਰਕਾਰ ਮੋਦੀ ਦੀ ਨਾ ਡਿੱਗੀ ਤਾਂ ਤੁਸੀਂ ਸਾਨੂੰ ਵੀ ਫੌਜੀ ਨਾ ਕਿਹੋ ਤੇ ਸਾਨੂੰ ਵੀ ਕਿਸਾਨ ਨਾ ਕਿਹੋ।
ਪੰਜਾਬ ਸਰਕਾਰ ਤੇ ਲਗਾਤਾਰ ਦਬਾਅ ਪਾ ਰਹੇ ਆ, ਪੰਜਾਬ ਸਰਕਾਰ ਵੀ ਕਹਿ ਰਹੀ ਵੀ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਡੱਲੇਵਾਲ ਨੂੰ।
ਪਹਿਲੀ ਗੱਲ ਤਾਂ ਸਾਡੇ ਜਿਹੜੀ ਪੰਜਾਬ ਸਰਕਾਰ ਉਹ ਭੰਡਾਂ ਦੀ ਸਰਕਾਰ ਹੈ, ਦੋ ਦੋ ਵਿਆਹ ਕਰਾਉਣ ਵਾਲਿਆਂ ਦੀ ਸਰਕਾਰ ਹੈ। ਉਹਨਾਂ ਨੂੰ ਵਿਆਹ ਕਰਾਉਣ ਵਾਸਤੇ ਲੱਗਿਆ ਪਿਆ, ਕੋਈ ਤਾਂ ਦੋ ਵਿਆਹ ਕਰਾ ਰਿਹਾ, ਕੋਈ ਨਵਾਂ ਵਿਆਹ ਕਰਾ ਰਿਹਾ। ਉਹਨਾਂ ਨੂੰ ਇਸ ਪਾਸੇ ਹੈ ਹੀ ਨਹੀਂਗਾ ਕਿ ਉਹ ਉਹਨਾਂ ਦੇ ਮੂੰਹ ਤੇ ਛੋਲੇ ਪਏ ਹੋਏ ਆ, ਉਹ ਬੋਲ ਕੇ ਦੱਸ ਨਹੀਂ ਸਕਦੇ ਕਿ ਇਹ ਜਿਹੜੀ ਸਕੀਮ ਹੈ ਸੈਂਟਰ ਨੇ ਦੇਣੀ ਹੈ। ਪਰ ਜਿਹੜਾ ਪੰਜਾਬ ਸਰਕਾਰ ਦਾ ਹੱਕ ਬਣਦਾ ਸੀ ਕਿਸਾਨ ਨੂੰ, ਪਿਛਲੀਆਂ ਸਾਡੀਆਂ ਮੰਡੀਆਂ ਦੇ ਵਿੱਚ ਪੰਜ ਪੰਜ ਕਿਲੋ ਦੀ ਕਾਟ ਲੱਗੀ ਹੈ, ਸਾਥੋਂ ਪੈਸੇ ਲੈ ਗਏ ਆ ਝੋਨਾ ਤੋਲਣ ਵਾਸਤੇ। ਉਦੋਂ ਪੰਜਾਬ ਸਰਕਾਰ ਕਿੱਥੇ ਸੀ? ਸਾਡੇ ਜੀਓ ਜੀ ਸੀ, ਸਾਡੇ ਫੌਜ ਫੌਜੀ ਭਰਤੀ ਕੀਤੇ ਹੋਏ ਸੀ। ਅਸੀਂ ਦਾਣਾ ਮੰਡੀ 'ਚ ਜਾ ਕੇ ਕਿਸਾਨ ਦਾ ਦਾਣਾ ਦਾਣਾ ਚੁਕਾਉਂਦੇ ਸੀ। ਜੇ ਕਿਸੇ ਕਿਸਾਨ ਦਾ ਕਿਲੋ ਦਾਣਾ ਬੋਰੀ ਦੇ ਚੋਂ ਤੋਲਿਆ ਤੇ ਅਸੀਂ ਵਾਪਸ ਕਰਾਉਂਦੇ ਸੀਗੇ। ਔਰ ਇਸ ਭੰਡ ਸਰਕਾਰ ਨੇ ਸਾਡੇ ਸਾਬਕਾ ਫੌਜੀਆਂ ਨੂੰ ਪਾਸੇ ਕਰਕੇ ਕਿਸਾਨਾਂ ਦੀ, ਗਰੀਬਾਂ ਦੀ, ਹਰ ਵਰਗ ਦੀ ਲੁੱਟ ਕਰ ਰਹੀ ਹੈ। ਔਰ ਇਹਨਾਂ ਦੀ ਕਿੱਥੇ ਗਈ ਆ ਬੀਬੀ ਸਾਡੀ ਭੈਣ, ਉਹ ਕਿੱਥੇ ਗਈ ਜਿਹੜੀਆਂ ਚੁਟਕੀਆਂ ਮਾਰ ਮਾਰ ਕੇ ਕਹਿੰਦੀ ਸੀਗੀ ਵੀ ਮੈਂ ਪੰਜ ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਐਮਐਸਪੀ ਦੇ ਦਿਆਂਗੇ?
ਉਹ ਉਹ ਤਾਂ ਕਹਿੰਦੇ, ਸਰਕਾਰ ਤਾਂ ਕਹਿੰਦੀ ਅਸੀਂ ਤਾਂ ਕਿਸਾਨ ਹਿਤੈਸ਼ੀ ਹਾਂ, ਸਰਕਾਰ ਉਹ ਕੰਮ ਕਰ ਰਹੇ ਜਿਹੜੇ ਕਿਸੇ ਨੇ ਨਹੀਂ ਕੀਤੇ।
ਕਿਹੜੇ ਕੰਮ ਕੀਤੇ ਆ? ਇੱਕ ਵੀ ਵਿਖਾ ਦਿਓ, ਕਿਹੜੇ ਵਰਗ ਦੇ ਕੰਮ ਕੀਤੇ ਆ ਜ਼ਿੰਦਗੀ ਦੇ ਵਿੱਚ? ਅੱਜ ਪੰਜਾਬ ਸਰਕਾਰ ਖਾਸ ਕਰਕੇ, ਉਹਨੇ ਕਿਸਾਨਾਂ ਨੂੰ ਵੀ ਮਾਰਿਆ, ਉਹਨੂੰ ਜਵਾਨਾਂ ਨੂੰ ਵੀ ਮਾਰਿਆ, ਉਹਨੇ ਕਸੂਰ ਮਜ਼ਦੂਰਾਂ ਨੂੰ ਵੀ ਮਾਰਿਆ, ਉਹਨੇ ਦੁਕਾਨਦਾਰ ਨੂੰ ਵੀ ਮਾਰਿਆ, ਉਹਨੇ ਡਿਪੂ ਹੋਲਡਰ ਨੂੰ ਵੀ ਮਾਰਿਆ, ਉਹਨੇ ਆੜ੍ਹਤੀਆਂ ਨੂੰ ਵੀ ਮਾਰਿਆ, ਉਹਨੇ ਮੋਚੀ ਨੂੰ ਵੀ ਮਾਰਿਆ, ਉਹਨੇ ਨਾਈ ਨੂੰ ਵੀ ਮਾਰਿਆ। ਕਿਹਨੂੰ ਉਹਨੇ ਬਖਸ਼ ਬਖਸ਼ਿਆ? ਉਹਨੇ ਆਪਦੇ ਮੰਤਰੀ ਨਹੀਂ ਬਖਸ਼ੇ।
ਖੁੱਡੀਆਂ ਸਾਹਿਬ ਦੀ ਗੱਲ ਕਰੀਏ ਤਾਂ ਆਪਣੇ ਇਲਾਕੇ ਦੇ ਵੀ ਹੈਗੇ ਆ, ਫਰੀਦਕੋਟ ਤੋਂ ਡੱਲੇਵਾਲ। ਖੁੱਡੀਆਂ ਸਾਹਿਬ ਕਿਉਂ ਨਹੀਂ ਬੋਲਦੇ ਲੱਗਦਾ?
ਮੈਂ ਸੁਣਿਆ ਨਹੀਂ ਗਾ ਜੀ, ਕੀ ਕਿਹਾ ਤੁਸੀਂ?
ਖੁੱਡੀਆਂ।
ਜਗਮੀਤ ਖੁੱਡੀਆਂ ਸਾਹਿਬ ਆਪਣੇ ਇਲਾਕੇ
ਉਹ ਯਾਰ, ਜਿਹੜੇ ਬੰਦੇ ਨੇ ਅ, ਬਿੱਲੀ ਵਾਂਗੂ ਸੱਤ ਘਰ ਬਦਲਤੇ, ਉਹਦੇ ਤੋਂ ਤੁਸੀਂ ਕੀ ਕੀ ਆਸ ਰੱਖਦੇ ਆ? ਪਹਿਲਾਂ ਉਹ ਮਾਨਦਲ ਨਾਲ ਰਿਹਾ, ਫਿਰ ਉਹ ਕਾਂਗਰਸ ਨਾਲ ਆ ਗਿਆ, ਫਿਰ ਇੱਕ ਹੋਰ ਨਾਲ ਵੜ ਗਿਆ ਸੀਗਾ, ਤੇ ਹੁਣ ਉਹ ਆਮ ਭੰਡਾ ਦੀ ਸਰਕਾਰ ਜਾ ਕੇ ਮਿਲ ਗਿਆ। ਉਹ ਗੱਲ ਕਰੇ ਕਰੇ ਸੀ, ਕਿਹੜੀ ਕਿਸਾਨੀ ਕੀਤੀ ਆ ਉਹਨੇ? ਖੁੱਡੀਆਂ ਵਾਲੇ ਕਿਹੜੀ ਕਿਸਾਨੀ ਕੀਤੀ ਆ? ਉਹਦੇ ਬਾਪ ਨੇ, ਹਜੇ ਉਹਦਾ ਬਾਪ ਚੰਗਾ ਸੀ, ਉਹਨੇ ਆਪਦੇ ਬਾਪ ਨੂੰ ਚੰਗਾ ਖਵਾਤਾ। ਜਿਹੜਾ ਪਾਉਂਦੀ ਮਰ ਗਿਆ ਜਾਂ ਕਿਸੇ ਨੇ ਮਰਵਾਤਾ, ਫਿਰ ਵੀ ਰਹਿੰਦੀ ਦੁਨੀਆ ਤੇ ਕੋਈ ਦਾ ਨਾਂ ਰਹੂਗਾ। ਖੁੱਡੀਆਂ ਵਾਲਾ ਕੀ ਚੀਜ਼ ਹੈ? ਕੀ ਦੇਤਾ ਖੁੱਡੀਆਂ ਵਾਲੇ ਨੇ ਸਾਡੇ ਮੁਕਤਸਰ ਜ਼ਿਲ੍ਹੇ ਨੂੰ, ਜਿਹੜਾ ਉਹ ਕਹਿੰਦਾ ਸੀਗਾ? ਤੇ ਕੀ ਸਾਡੇ ਇੱਕ ਬੀਬੀ ਲਾ ਕੇ ਲਾਤੀ ਮੰਤਰੀ, ਪੰਜ ਪੰਜ ਹਜ਼ਾਰ ਰੁਪਇਆ ਲਈ ਜਾਂਦੀ ਹੈ ਲੋਕਾਂ ਕੋਲੋਂ ਕੰਮ ਕਰਾਉਣ ਦਾ ਹੈ। ਤੇ ਖੁੱਡੀਆਂ ਵਾਲਾ ਐਸਐਚਓ ਬਦਲ ਬਦਲ ਕੇ ਲਾ ਰਿਹਾ ਲੰਬੀ ਚ ਲਿਆ ਕੇ, ਕਿਉਂਕਿ ਲੰਬੀ ਦੇ ਉੱਤੋਂ ਸਾਰਾ ਪੋਸਤ ਵਗੈਰਾ ਲੰਬੀ ਚ ਦੱਬਦਾ ਹੈ, ਮੋਟੀ ਕਮਾਈ ਹੁੰਦੀ ਹੈ। ਇਹ ਅਹ, ਜਿਹੜਾ ਇਹ ਕਮਾਊ ਪੁੱਤ ਹੈ ਲੰਬੀ ਦਾ ਥਾਣਾ ਔਰ ਜਿਹੜਾ ਜਿਹੜਾ ਮ, ਕਿੱਲੇ ਵਾਲੇ ਦਾ ਥਾਣਾ ਹੈ, ਉੱਥੇ ਉਹਨਾਂ ਦੀ ਮਨਮਰਜ਼ੀ ਦੇ ਐਸਐਚਓ ਲੱਗ ਰਹੇ ਆ। ਕੀ ਉਹ ਇਨਸਾਫ ਦੇ ਰਹੇ ਆ ਲੋਕਾਂ ਨੂੰ?